ਹਾਂਜੀ, ਅੱਜ ਆਪਾਂ ਇੱਕ ਅਜਿਹੀ ਸਲਵਾਰ ਦੀ ਕਟਿੰਗ ਕਰਨ ਲੱਗੇ ਹਾਂ ਜਿਹਦੇ ਵਿੱਚ ਨਾ ਵਲ ਪਾਉਣੇ ਆ ਤੇ ਨਾ ਹੀ ਬੈਲਟ ਲਾਉਣੀ ਹੈ। ਬਿਲਕੁਲ ਸਿੰਪਲ ਤਰੀਕੇ ਨਾਲ ਕੱਟਣੀ ਹੈ ਤੇ ਸਿਉਣੀ ਆ। ਤੁਸੀਂ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਤੇ ਇਹ ਉਹੀ ਸਲਵਾਰ ਹੈ ਜਿਹਦੇ ਜਿਹੜੀਆਂ ਆਪਾਂ ਪੁਰਾਣੇ ਜ਼ਮਾਨੇ 'ਚ ਬੀਬੀਆਂ ਭੈਣਾਂ ਪਾਉਂਦੀਆਂ ਹੁੰਦੀਆਂ ਸੀ। ਤੇ ਇਸ ਸਲਵਾਰ ਦੀ ਪੂਰੀ ਲੰਬਾਈ ਤਿਆਰ ਹੈ ਜੀ, ਬੱਤੀ ਇੰਚ ਤਿਆਰ, ਨਾ ਇਹਦੇ ਵਿੱਚ ਬੈਲਟ ਪਾਉਣੀ ਹੈ, ਬਿਨਾਂ ਬੈਲਟ ਤੋਂ ਬੱਤੀ ਤਿਆਰ ਹੈ। ਤੇ ਇਹਦਾ ਹੁਣ ਆਪਾਂ ਨੇ ਨੇਫੇ ਸਣੇ ਆਪਾਂ ਨੇ ਚਾਰ ਇੰਚ ਵਿੱਚ ਐਡ ਕਰ ਲੈਣਾ ਨੇਫਾ ਤੇ ਜੋ ਮਾਰਜਨ ਮੂਹਰੀ 'ਚ ਜਾਏਗਾ। ਤੇ ਇਹਦੀ ਟੋਟਲ ਲੰਬਾਈ ਆਪਾਂ ਕਟਿੰਗ ਕਰਾਂਗੇ ਛੱਤੀ ਤੇ ਆਪਾਂ ਨੇ ਰੱਖਣੀ ਹੈ ਬੱਤੀ। ਦੇਖੋ ਜੀ, ਆਪਾਂ ਨੇ ਟੋਟਲ ਛੱਤੀ ਦੀ ਕਟਿੰਗ ਕਰਨੀ ਹੈ, ਬੱਤੀ ਪਲੱਸ ਚਾਰ ਐਂਡ ਛੱਤੀ। ਠੀਕ, ਹੁਣ ਆਪਣੇ ਜਿਹੜੇ ਕਮੀਜ਼ ਦੇ ਸਾਈਡ ਤੋਂ ਕੱਪੜਾ ਬਚਿਆ ਸੀ ਉਹ ਆਪਾਂ ਨੇ ਕੱਪੜਾ ਲੈ ਲਿਆ, ਡਬਲ ਕਰਕੇ ਰੱਖ ਲਿਆ ਇਹ ਕੱਪੜਾ। ਤੇ ਇਹ ਆਪਾਂ ਨੇ ਛੱਤੀ ਇੰਚ ਦੀ ਲੰਬਾਈ ਕੱਟਣੀ ਹੈ ਇਹਨਾਂ ਦੀ। ਛੱਤੀ ਛੱਤੀ ਇੰਚ ਦੇ ਨਿਸ਼ਾਨ ਲਗਾ ਕੇ ਆਪਾਂ ਨੇ ਇਹ ਪੱਲੇ ਕੱਢ ਲੈਣੇ। ਤੇ ਇਹਦੀ ਚੌੜਾਈ ਪੱਲਿਆਂ ਦੀ ਹੈਗੀ ਆ ਸਾਢੇ ਗਿਆਰਾਂ ਇੰਚ, ਲੰਬਾਈ ਛੱਤੀ ਤਿਆਰ ਕੱਟਣੀ ਹੈ। ਤੇ ਇਹਨਾਂ ਦੀ ਚੌੜਾਈ ਆਪਾਂ ਨੇ ਰੱਖਣੀ ਆ ਸਾਢੇ ਗਿਆਰਾਂ ਦੀ ਕਟਿੰਗ ਕਰਨੀ ਆ। ਲਓ ਜੀ, ਆਪਾਂ ਸਾਢੇ ਗਿਆਰਾਂ ਗਿਆਰਾਂ ਇੰਚ ਤੇ ਨਿਸ਼ਾਨ ਲਗਾ ਲੈਣੇ ਆ ਤੇ ਫਿਰ ਇਹਨੂੰ ਆਪਾਂ ਨੇ ਕਟਿੰਗ ਕਰ ਦੇਣੀ ਹੈ ਇਹਦੀ। ਇਹ ਸਲਵਾਰ ਜੀ ਬਹੁਤ ਸੌਖੀ ਹੈ ਬਣਾਉਣੀ, ਵਲ ਨਹੀਂ ਪਾਉਣੇ, ਬੈਲਟ ਨਹੀਂ ਪਾਉਣੀ। ਤੇ ਬਜ਼ੁਰਗ ਇਸ ਤਰ੍ਹਾਂ ਦੀਆਂ ਸਲਵਾਰਾਂ ਹੀ ਪਸੰਦ ਕਰਦੇ ਸੀ ਪਹਿਲਾਂ, ਹੁਣ ਵੀ ਕਈ ਇਸ ਤਰ੍ਹਾਂ ਦੀਆਂ ਜਿਨ੍ਹਾਂ ਦੀ ਏਜ ਜ਼ਿਆਦਾ ਇਸੇ ਤਰ੍ਹਾਂ ਦੀਆਂ ਸਲਵਾਰਾਂ ਪਸੰਦ ਕਰਦੇ ਆ, ਬਿਲਕੁਲ ਸਿੰਪਲ। ਪੱਲੇ ਆਪਣੇ ਜੀ ਕੱਟ ਹੋ ਗਏ ਦੋਨੋਂ। ਤੇ ਹੁਣ ਆਪਾਂ ਕੁੰਦਿਆਂ ਦੀ ਕਟਿੰਗ ਕਰਾਂਗੇ। ਸਲਵਾਰ ਆਪਾਂ ਨੇ ਸਿੰਪਲ ਬਣਾਉਣੀ ਹੈ, ਕੰਨੀ ਨਾਲ ਕੰਨੀ ਮਿਲਾ ਕੇ ਰੱਖ ਲਈ ਹੈ। ਤੇ ਹੁਣ ਆਪਾਂ ਨੂੰ ਇਹਨਾਂ ਦੀ ਲੰਬਾਈ ਛੱਤੀ ਇੰਚ, ਜਿਵੇਂ ਪੱਲਿਆਂ ਦੀ ਛੱਤੀ ਇੰਚ ਲਈ ਸੀ, ਇਹਨਾਂ ਦੀ ਛੱਤੀ ਇੰਚ ਆਪਾਂ ਨੇ ਕਟਿੰਗ ਕਰਨੀ ਹੈ ਲੰਬਾਈ। ਇੱਧਰਲੀ ਸਾਈਡ ਆਪਾਂ ਨੇ ਦੋ ਇੰਚ ਪੌਂਚਿਆਂ ਵਾਲੀ ਸਾਈਡ ਆਪਾਂ ਨੇ ਰੱਖ ਲੈਣਾ ਮੂਹਰੀ ਦਾ, ਦੋ ਢਾਈ ਇੰਚ ਰੱਖ ਲੈਣਾ। ਦੂਜੀ ਸਾਈਡ ਹੁਣ ਆਪਾਂ ਇਸ ਤਰ੍ਹਾਂ ਲੰਬਾਈ ਲੈ ਕੇ ਛੱਤੀ ਇੰਚ ਤੇ ਦੂਜੀ ਸਾਈਡ ਆਪਾਂ ਇਹਨਾਂ ਦਾ ਆਸਣ ਕੱਢਾਂਗੇ।
ਇਸ ਤਰ੍ਹਾਂ ਜਿਵੇਂ ਹੁਣ ਮੂਹਰੀ ਆਪਾਂ ਨੇ ਸਾਢੇ ਛੇ ਰੱਖਣੀ ਆ ਅਤੇ ਥੋੜ੍ਹਾ ਜਿਹਾ ਡੇਢ ਕੁ ਦੋ ਕੁ ਇੰਚ ਆਪਾਂ ਫਾਲਤੂ ਰੱਖ ਲੈਣਾ ਇੱਧਰ ਨੂੰ। ਅਤੇ ਇੱਧਰੋਂ ਆਪਾਂ ਹੁਣ ਇਹਨਾਂ ਦਾ ਆਸਣ ਲਵਾਂਗੇ। ਆਸਣ ਇਹਨਾਂ ਦਾ ਆਪਾਂ ਨੇ ਸਾਢੇ ਚੌਦਾਂ ਇੰਚ ਤਿਆਰ ਰੱਖਣਾ ਏ। ਅਤੇ ਇਸ ਤਰ੍ਹਾਂ ਆਪਾਂ ਨੇ ਉੱਪਰੋਂ ਛੱਡ ਦੇਣਾ ਦੋ ਢਾਈ ਇੰਚ ਨੇਫੇ ਦਾ ਛੱਡ ਕੇ, ਫਿਰ ਆਪਾਂ ਇਹਨੂੰ ਇਸ ਤਰ੍ਹਾਂ ਚਾਹੇ ਤੁਸੀਂ ਫੋਲਡ ਵੀ ਕਰ ਸਕਦੇ ਹੋ, ਇਸ ਤਰ੍ਹਾਂ ਫੋਲਡ ਕਰਕੇ ਵੀ ਰੱਖ ਸਕਦੇ ਹੋ, ਅੰਦਾਜ਼ਾ ਜਿਹਾ ਹੋ ਜਾਂਦਾ। ਤਾਂ ਉਸ ਤੋਂ ਬਾਅਦ ਆਪਾਂ ਨੇ ਇਹਨਾਂ ਦਾ ਆਸਣ ਰੱਖਣਾ ਹੈ ਸਾਢੇ ਚੌਦਾਂ, ਕਿਉਂਕਿ ਇਹਦੇ ਵਿੱਚ ਬੈਲਟ ਨਹੀਂ ਨਾ ਪਾਉਣੀ ਹੈਗੀ। ਦੂਜੀ ਬੈਲਟ ਵਾਲੀਆਂ ਸਲਵਾਰਾਂ ਦਾ ਤਾਂ ਆਪਾਂ ਅੱਠ ਨੌ ਇੰਚ ਰੱਖ ਲੈਂਦੇ ਹਾਂ, ਇਹਦੀ ਬੈਲਟ ਨਹੀਂ ਪਾਉਣੀ, ਤਾਂ ਕਰਕੇ ਆਪਾਂ ਨੇ ਇਹਦਾ ਆਸਣ ਵੀ ਵੱਡਾ ਹੀ ਪੂਰਾ ਰੱਖਣਾ ਸਾਢੇ ਚੌਦਾਂ, ਨੇਫੇ ਤੱਕ ਇਹਦਾ ਸਾਢੇ ਚੌਦਾਂ ਇੰਚ ਆ ਜਾਏਗਾ। ਇੱਧਰ ਹੀ ਆਪਾਂ ਨੇ ਹੁਣ ਇਹ ਕੁੰਦੀਆਂ ਕੱਟ ਲੈਣੀਆਂ। ਨਿਸ਼ਾਨ ਲਾ ਲਏ ਆਪਾਂ ਨੇ ਆਸਣ ਤੋਂ ਲੈ ਕੇ ਪੌਂਚਿਆਂ ਤੱਕ, ਜਿਹੜਾ ਦੋ ਢਾਈ ਇੰਚ ਦਾ ਨਿਸ਼ਾਨ ਲਾਇਆ ਤਾਂ ਉੱਥੇ ਤੱਕ ਆਪੇ ਇਹਨੂੰ ਹੁਣ ਆਪਾਂ ਨੇ ਕੱਟ ਕੱਟ ਦੇਣਾ। ਇਹੀ ਕੁੰਦੀਆਂ ਹੁਣ ਆਪਾਂ ਜਿਹੜੇ ਦੂਜਾ ਕੱਪੜਾ ਬਚਿਆ ਉਹਦੇ ਉੱਤੇ ਰੱਖ ਲੈਣਾ। ਇਸੇ ਤਰ੍ਹਾਂ ਹੇਠਾਂ ਤੋਂ ਆਪਾਂ ਨੇ ਦੋ ਢਾਈ ਇੰਚ ਦਾ ਪੌਂਚੇ ਦਾ ਨਿਸ਼ਾਨ ਲਗਾ ਕੇ ਇਹੀ ਕੁੰਦੀਆਂ ਉੱਪਰ ਰੱਖ ਲੈਣੀਆਂ ਚੱਕ ਕੇ। ਪੂਰੀ ਤਰ੍ਹਾਂ ਇਹਨਾਂ ਨੂੰ ਸੈੱਟ ਕਰ ਲੈਣਾ। ਹੁਣ ਆਪਾਂ ਨੇ ਸੈੱਟ ਕਰਕੇ ਫਿਰ ਇਹਨਾਂ ਨੂੰ ਬਰਾਬਰ ਬਰਾਬਰ ਕੱਟ ਦੇਣਾ। ਆਪਣੀਆਂ ਚਾਰ ਬਣ ਜਾਣਗੀਆਂ, ਚਾਰ ਕੁੰਦੀਆਂ ਬਣਨੀਆਂ ਚਾਹੀਦੀਆਂ। ਆਹ ਇਹਦਾ ਜੁਆਇੰਟ ਜਿਹਾ ਵੀ ਖੋਲ੍ਹ ਲੈਣਾ ਹੁਣ ਆਪਾਂ ਨੇ। ਇਹਦਾ ਹੁਣ ਬਸ ਆਪਾਂ ਨੇ ਬੈਲਟ ਤਾਂ ਬੈਲਟ ਤੇ ਵਲ ਤਾਂ ਆਪਾਂ ਨੇ ਪਾਉਣੇ ਨਹੀਂ ਹੈਗੇ, ਅਤੇ ਇਹਦੇ ਆਪਾਂ ਨੇ ਸਿਰਫ ਨੇਫਾ ਹੀ ਬਣਾਉਣਾ। ਨੇਫਾ ਹੁਣ ਤੁਹਾਨੂੰ ਅਸੀਂ ਆਪਾਂ ਬਣਾ ਕੇ ਦਿਖਾਵਾਂਗੇ। ਇਹ ਆਪਾਂ ਨੇ ਥੋੜ੍ਹਾ ਜਿਹਾ ਝੋਲ ਜਿਹੀ ਆਉਣ ਤੋਂ ਹੀ ਪਿਛਲੀ ਸਾਈਡ ਲੱਤ ਤੋਂ ਆਪਾਂ ਨੇ ਇੱਕ ਇੰਚ ਦਾ ਕੱਪੜਾ ਕੱਟਤਾ। ਤੁਸੀਂ ਇਹ ਕੱਪੜਾ ਵੱਧ ਵੀ ਕੱਟ ਸਕਦੇ ਹੋ ਜੇ ਜ਼ਿਆਦਾ ਭਾਰੀ ਸਲਵਾਰ ਹੈ, ਪਿੱਛੇ ਤੋਂ ਇਹ ਆਪਾਂ ਇੱਕ ਡੇਢ ਇੰਚ ਦੀ ਕਾਟ ਪਾ ਸਕਦੇ ਹਾਂ। ਅਤੇ ਹੁਣ ਆਪਾਂ ਨੇ ਇੱਕ ਹੋਰ ਕਾਟ ਪਾਉਣੀ ਹੈ ਜੀ ਉੱਪਰੋਂ, ਜਿਹੜੀ ਕਿ ਜਿਵੇਂ ਹੁਣ ਆਪਣੀ ਮੂਹਰੀ ਹੁੰਦੀ ਹੈ ਨਾ, ਉਹ ਪੌਂਚੇ ਪੌਂਚਾ ਹੁੰਦਾ ਜਿਹੜਾ ਆਪਣਾ, ਉਹ ਪੈਰ 'ਤੇ ਡਿੱਗਣ ਲੱਗ ਜਾਂਦਾ। ਉਹਦੇ ਲਈ ਆਪਾਂ ਨੇ ਉੱਪਰੋਂ ਡੇਢ ਇੰਚ ਕਾਟ ਪਾ ਦੇਣੀ ਹੈ। ਇਹਦੇ ਨਾਲ ਆਪਣੀ ਨਾ ਮੂਹਰੀ ਹੈ ਜਿਹੜੀ ਉਹ ਪੈਰ 'ਤੇ ਨਹੀਂ ਡਿੱਗਦੀ ਹੈਗੀ।
ਇਸ ਤਰ੍ਹਾਂ ਡੇਢ ਇੰਚ ਦਾ ਆਪਾਂ ਨੇ ਪੱਲੇ 'ਤੇ ਨਿਸ਼ਾਨ ਲਗਾ ਲਿਆ। ਪੱਲੇ ਦਾ ਜਿਹੜਾ ਖੁੱਲ੍ਹਾ ਪਾਸਾ ਉਹ ਆਪਾਂ ਨੇ ਕੁੰਦੀਆਂ ਨਾਲ ਖੁੱਲ੍ਹੇ ਪਾਸੇ ਰੱਖਣਾ ਅਤੇ ਇਹ ਕੁੰਦੀਆਂ ਦਾ ਆਪਾਂ ਨੇ ਛੇ ਕੁ ਇੰਚ ਦਾ ਰੱਖ ਲੈਣਾ। ਕੁੰਦੀਆਂ ਦਾ ਜਿਹੜਾ ਆਪਾਂ ਨੇ ਨਾ ਟੇਢੀ ਕੱਟ ਪਾਉਣੀ ਆ, ਛੇ ਕੁ ਇੰਚ 'ਤੇ ਨਿਸ਼ਾਨ ਲਗਾ ਲੈਣਾ। ਇਸ ਤਰ੍ਹਾਂ ਆਪਾਂ ਨੇ ਇਹਨੂੰ ਹੁਣ ਕੱਟ ਦੇਣਾ। ਚਲੋ ਜੀ, ਹੁਣ ਆਪਾਂ ਇਹ ਹੋ ਗਈ ਕੱਟ ਅਤੇ ਆਪਾਂ ਇਹਨੂੰ ਹੁਣ ਸਿਉਂ ਕੇ ਦਿਖਾਉਂਦੇ ਹਾਂ ਕਿ ਕਿਵੇਂ ਬਣਦੀ ਹੈ, ਕਿਵੇਂ ਦੀ ਇਹਦੀ ਲੁੱਕ ਆਊਗੀ। ਐਂਡ ਤੱਕ ਵੀਡੀਓ ਨੂੰ ਦੇਖਿਓ। ਲਓ ਜੀ, ਇਹਨਾਂ ਦੇ ਆਪਾਂ ਨੇ ਕੁੰਦੇ ਤੇ ਪੱਲੇ ਜੜ ਲਏ ਨੇ। ਸਲਵਾਰ ਆਪਾਂ ਨੇ ਆਲਰੇਡੀ ਆਪਾਂ ਨੇ ਪੂਰੀ ਤਰ੍ਹਾਂ ਤਿਆਰ ਕਰ ਲਈ ਹੈ। ਬਸ ਇਹਦੇ ਹੁਣ ਮੂਹਰੀਆਂ ਵੀ ਬਣਾ ਲਈਆਂ ਅਤੇ ਆਪਾਂ ਨੇ ਇਹਦਾ ਨੇਫਾ ਹੀ ਬਣਾਉਣਾ ਏ। ਨੇਫਾ ਇਹਦਾ ਵੱਡਾ ਹੁੰਦਾ ਹੈ। ਦੇਖੋ, ਇਹਦੇ ਜਿਹੜੀ ਆਸ ਆਸਣ ਵਾਲੀ ਸਾਈਡ ਹੁੰਦੀ ਹੈ, ਉਸਦੇ ਉੱਪਰ ਆਪਾਂ ਨੇ ਇਹਦੀਆਂ ਨਾਲਾਂ ਪਾਉਣ ਲਈ ਆਪਾਂ ਨੇ ਹੋਲ ਰੱਖਣਾ, ਜਿਹਨੂੰ ਆਪਾਂ ਚਿੜੀ ਵੀ ਕਹਿੰਦੇ ਹਾਂ। ਅਤੇ ਇਹਦੀਆਂ ਚਿੜੀਆਂ ਬਣਾਉਣੀਆਂ ਦੋ, ਇੱਕ ਪਿੱਛੇ ਵਾਲੇ ਆਸਣ 'ਤੇ ਬਣਦੀ ਅਤੇ ਇੱਕ ਅੱਗੇ ਵਾਲੇ ਆਸਣ 'ਤੇ, ਅਤੇ ਦੋ ਰੱਖਣੀਆਂ ਹੁੰਦੀਆਂ। ਇਹ ਬੈਲਟ ਵਾਂਗ ਨਹੀਂ ਜੀ, ਇੱਕ ਰੱਖਣੀ ਆ, ਇਹਦੀਆਂ ਦੋ ਰੱਖਣੀਆਂ ਪੈਂਦੀਆਂ। ਇਹਨਾਂ ਦੀ ਆਪਾਂ ਨੇ ਬਣਾ ਲਈਆਂ, ਦੋਨੋਂ ਸਾਈਡ ਦੀਆਂ ਚਿੜੀਆਂ ਆਪਾਂ ਨੇ ਬਣਾ ਲੈਣੀਆਂ ਹੁਣ। ਹੁਣ ਇੱਥੋਂ ਆਪਾਂ ਨੇ ਸਟਾਰਟ ਕਰਨਾ ਇਹਦਾ ਨੇਫਾ ਮੋੜਨਾ। ਇਸ ਤਰ੍ਹਾਂ ਆਪਾਂ ਨੇ ਸਾਰਾ ਨੇਫਾ, ਇਸ ਦਾ ਨੇਫਾ ਬਹੁਤ ਵੱਡਾ ਹੁੰਦਾ ਹੈ ਅਤੇ ਨੇਫਾ ਆਪਾਂ ਨੇ ਫਟਾਫਟ ਮੋੜ ਲੈਣਾ। ਹੁਣ ਸਾਰਾ ਨੇਫਾ ਫੋਲਡ ਕਰਨਾ। ਦੇਖੋ ਜੀ, ਹੁਣ ਆਪਾਂ ਸਲਵਾਰ ਦੇ ਅੱਧ 'ਚ ਆ ਗਏ ਅਤੇ ਇੱਕ ਚਿੜੀ ਆਪਾਂ ਪਹਿਲਾਂ ਫੋਲਡ ਕਰ ਲਈ ਅਤੇ ਆਹ ਦੂਜੀ ਆ ਗਈ ਹੈ। ਇਸ ਤਰ੍ਹਾਂ ਆਪਾਂ ਨੇ ਇਸ ਤੋਂ ਅੱਗੇ ਫਿਰ ਨੇਫਾ ਮੋੜਨਾ ਸਟਾਰਟ ਕਰ ਦੇਣਾ। ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਇਹਦੀ ਫਾਈਨਲ ਲੁੱਕ ਕਿਸ ਤਰ੍ਹਾਂ ਦੀ ਦਿਖਦੀ ਹੈ ਇਹ। ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਹ ਦੇਖੋ ਜੀ, ਇਸ ਤਰ੍ਹਾਂ ਦਿਖਦੀ ਹੈ ਇਹ, ਬਿਲਕੁਲ ਸਿੰਪਲ ਜਿਹੀ ਹੈ। Thank you.